ਐਸਐਸਪੀ ਖੰਨਾ ਮੈਡਮ ਉਨੀਤ ਕੌਂਡਲ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ਾਂ ਥੱਲੇ ਜ਼ੀਰੋ ਟੋਲਰੈਂਸ ਅਗੇਂਸਟ ਡਰੱਗ ਡਰਾਈਵ ਚੱਲ ਰਹੀ ਹੈ ਕੱਲ ਇਸੇ ਸਬੰਧ ਵਿੱਚ ਐਸਐਚਓ ਸਿਟੀ 1 ਕੋਲ ਇਨਫੋਰਮੇਸ਼ਨ ਆਈ ਤਾਂ ਉਹਨਾਂ ਵੀ ਇੱਕ ਟਰੱਕ ਨੰਬਰ ਪੀਵੀ 11 ਡੀਈ 6455 ਹੈ ਜੋ ਭਾਰੀ ਮਾਤਰਾ ਦੇ ਵਿੱਚ ਭੁੱਖੀ ਚੂਰਾ ਪੋਸਟ ਲੈ ਕੇ ਆ ਰਹੇ ਨੇ ਜਿਸ ਸੰਬੰਧੀ ਏਐਸਆਈ ਹਾਕਮ ਸਿੰਘ ਨੇ ਏਐਸਸੀ ਮੁਖਤਿਆਰ ਸਿੰਘ ਅਤੇ ਹੋਰ ਪਾਰਟੀ ਨੇ ਸਬਰੀ ਆਪਣੇ ਗੋਦਾਮਾਂ ਨੇੜੇ ਨਾਕਾਬੰਦੀ ਕੀਤੀ ਨਾਕਾਬੰਦੀ ਕਰਨ ਦੇ ਟਰੱਕ ਨੂੰ ਘੇਰ ਕੇ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਇੱਕ ਕੁਆਂਟਲ 80 ਕਿਲੋ ਕੁੱਕੀ ਬਰਾਮਦ ਹੋਈ ਹੈ ਜਿਹੜਾ ਟਰੱਕ ਚਲਾ ਰਿਆ ਸੀਗਾ ਦੋਸ਼ੀ ਉਹਦਾ ਨਾਮ ਪਵਨ ਕੁਮਾਰ ਸਨਮ ਰਾਮਪ੍ਰਤਾ ਵਾਰਡ ਨੰਬਰ 10 ਭੁਪਿੰਦਰਾ ਰੋਡ ਨੀਅਰ ਸੋ ਫੈਕਟਰੀ ਖੰਨੇ ਦਾ ਰਹਿਣ ਵਾਲਾ ਸੀਗਾ ਇਹ ਕੁੱਕੀ ਚੂਰਾ ਪੋਸਟੇ ਚਾਰ ਚਾਰਖਣ ਤੋਂ 3000 ਰੁਪਏ ਦੇ ਰੇਟ ਨਾਲ ਲੈ ਕੇ ਆਇਆ ਸੀਗਾ ਅੱਗੇ ਇਹਨੇ ਵੇਚ ਨਹੀਂ ਸੀਗੀ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ 85 ਇਹਦੇ ਖਿਲਾਫ ਦਰਜ ਕੀਤਾ ਤੇ ਅੱਗੇ ਤਫ਼ਤੀਸ਼ جاری ਹੈ ਇਸ ਦਾ ਅਸੀਂ 16 ਤਰੀਕ ਤੱਕ ਪੁਲਿਸ ਰਿਪੋਰਟ ਲੱਤਾ ਅੱਗੇ ਇਹਨੂੰ ਬੈਕਵਰਡ ਤੇ ਫਾਰਵਰਡ ਨਿਕਲ ਪਤਾ ਕਰਕੇ ਵੀ ਕੀ ਤੋਂ ਲੈ ਕੇ ਆਇਆ ਸੀਗਾ ਤੇ ਕਿਹਨੂੰ ਗਾਂ ਦੇਣੀ ਸੀ ਉਹਦਾ ਖਿਲਾਫ ਵੀ ਕਾਰਵਾਈ ਹੁਣ ਚੱਲਦੀ ਜਾਂਦੀ ਹੈ ਇਹ ਦੂਸਰੀ ਐਫ ਆਈ ਆਰ ਐਫ ਆਰ ਨੰਬਰ 109 126 24 ਨੂੰ ਸਾਡੇ ਚੌਂਕੀਂ ਚਾਰ ਦੇ ਸਰੂ ਐਸ ਐ ਵੀਰਿੰਦਰ ਸਿੰਘ ਨੂੰ ਤਲਾਸ਼ ਮਿਲੀ ਕਿ ਰਾਹੁਲ ਬੱਟ ਸਨੋ ਮਹੇਸ਼ ਬੱਟ ਵਾਸੀ ਹਸ਼ਿਆਰਪੁਰ ਦੂਸਰਾ ਅਮਿਤ ਕੁਮਾਰ ਵਾਸੀ ਸੁਚਾ ਸਿੰਘ ਚੰਡੀਆਂ ਰੋਡ ਹਸ਼ਿਆਰਪੁਰ ਰਵੀਦਾਸ ਨਗਰ ਹਸ਼ਿਆਰਪੁਰ ਦਾ ਉੱਥੋਂ ਦੇ ਰਹਿਣ ਵਾਲੇ ਨੇ ਕਿ ਇਹ 9mm ਦਾ ਦੇਸੀ ਪਿਸਤਲ ਲੈ ਕੇ ਆ ਰਹੇ ਨੇ ਨਾਲ ਉਹਨਾਂ ਦੇ ਮੈਗਜ਼ੀਨ ਹੈ ਇਸ ਬੰਦੀ ਇਹਨਾਂ ਨੇ ਨਾਕਾਬੰਦੀ ਕੀਤੀ ਲੋੜਗੋੜ ਤੇ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਮਕਦਮਾ ਨੰਬਰ 109 ਅੰਡਰ ਸੈਕਸ਼ਨ 25 ਆਰਮਜ਼ਡ ਇਹਨਾਂ ਦੇ ਖਿਲਾਫ ਦਰਜ ਕੀਤਾ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਜਿਹੜਾ ਹੈਗਾ 2 ਦਿਨ ਦਾ ਪੁਲਸ ਮੰਨ ਲੱਤਾ ਅਗਲੀ ਕਾਰ ਵੀ ਇਹਨਾਂ ਦੇ ਰਿਮਾਂਡਨਾਂ ਪੁੱਛ ਕੇ ਚਰਾਂਗੇ ਵੀ ਜਿਹੜਾ ਵੈਪਨ ਹੈ ਕਿੱਥੋਂ ਲੈ ਕੇ ਆਏ ਸੀ ਕੀ ਇਹਦਾ ਕਾਰਨ ਸੀ ਕੀ ਇਹਨਾਂ ਨੇ ਕਰਨਾ ਸੀਗਾ ਅੱਗੇ ਬੁੱਧਲੀ ਤਫਤੀਸ਼ 'ਚ ਜੋ ਵੀ ਫੈਕਟਸ ਆਉਣਗੇ ਆ ਕੇ ਸਾਹਮਣੇ ਉਹ ਅਗਲੀ ਕਾਰ ਵੀ ਉਹ ਵਿੱਚ ਜਾਂਦੇ ਜੋ